ਕਹਿੰਦੇ ਨਾ ਡੱਲੇਵਾਲ ਸਾਹਿਬ ਡਰਾਮੇ ਕਰਦਾ, ਵੀ ਡਰਾਮੇ ਖੇਡਦਾ ਇਹ। ਉਹਨਾਂ ਨੂੰ ਅਸੀਂ ਇਹ ਗੱਲ ਕਹਿੰਦੇ ਆ ਵੀ ਤੁਸੀਂ ਇੱਕ ਦਿਨ ਰੋਟੀ ਛੱਡ ਕੇ ਦੇਖੋ। ਉਹਨਾਂ ਨੂੰ ਅੱਜ ਪੈਂਤੀ ਦਿਨ ਹੋ ਗਏ।
ਹੋ ਸਕਦਾ ਸੀ ਜੇਕਰ ਅੱਜ ਸਾਰੀਆਂ ਕਿਸਾਨ ਜਥੇਬੰਦੀਆਂ ਇੱਕ ਬੈਨਰ ਦੇ ਹੇਠ ਬੈਠ ਕੇ ਇੱਕ ਜਗ੍ਹਾ ਤੇ ਪ੍ਰੋਟੈਸਟ ਕਰਦੀਆਂ ਤਾਂ ਕੁਛ ਨਾ ਕੁਛ ਜ਼ਿਆਦਾ ਪ੍ਰਭਾਵ ਪੈ ਸਕਦਾ।
ਪੈਣਾ ਸੀ ਜੀ, ਉਹਨਾਂ ਜਥੇਬੰਦੀਆਂ ਨੂੰ ਸੋਚਣਾ ਚਾਹੀਦਾ।
ਸਰ ਇੱਥੇ ਜਿਹੜੇ ਰੁਲਦੂ ਮਾਨ ਸਾਹਿਬ ਵਰਗੇ ਆ ਜਾਂ ਉਗਰਾਹਾਂ ਵਰਗੇ ਆ, ਇਹ ਕਰਦੇ ਫਿਰਦੇ ਆ ਵੀ ਸਾਨੂੰ ਪੁੱਛਿਆ ਨਹੀਂ, ਪੁੱਛਣ ਨੂੰ ਉਹਦੇ ਮੁੰਡੇ ਦਾ ਵਿਆਹ ਸੀਗਾ।
ਠੀਕਰਾ ਡੱਲੇਵਾਲ ਸਰ ਭੰਨ ਰਹੇ ਨੇ ਵੀ ਤੁਸੀਂ ਕਿਉਂ ਬੈਠੇ ਹੋ? ਜਿਹੜਾ ਬੰਦਾ ਆਪਣੇ ਆਪ ਨੂੰ ਸ਼ਹੀਦ ਕਰ ਰਿਹਾ ਲੋਕਾਂ ਵਾਸਤੇ, ਉਹਨੂੰ ਹੀ ਮਾੜਾ ਦੱਸੀ ਬੈਠੇ ਆ ਜੀ। ਇੱਥੇ ਬੈਠ ਬੈਠ ਕੇ ਗੱਲਾਂ ਕਰੀ ਜਾਂਦੇ ਆ। ਸਾਡੇ ਬੱਚਿਆਂ ਦਾ ਭਵਿੱਖ ਹੈ, ਅਸੀਂ ਆਪਦੇ ਬੱਚਿਆਂ ਦੇ ਭਵਿੱਖ ਵਾਸਤੇ ਲੜ ਰਹੇ ਹਾਂ। ਪੱਖਪਾਤ ਸਾਡੇ ਜਥੇਬੰਦੀਆਂ ਵਾਲੇ ਆਪ ਹੀ ਕਰੀ ਜਾ ਰਹੇ ਨੇ, ਸਾਡੇ 'ਚ ਭਰਮ ਪਾਈ ਜਾ ਰਹੇ ਨੇ। ਦਿੱਲੀ ਵਿੱਚ ਸਾਡਾ ਤਾਂ ਸੌ ਬੰਦਾ ਨਹੀਂ ਜਾਣ ਦਿੱਤਾ ਜੀ। ਸੌ ਸੌ ਦਾ ਕਾਫਲਾ ਪਹਿਲਾਂ ਕਹਿੰਦੇ ਵੀ ਟਰੈਕਟਰ ਟਰਾਲੀਆਂ ਨਹੀਂ ਲੈ ਕੇ ਜਾਣੀਆਂ, ਫਿਰ ਕਹਿੰਦੇ ਪੈਦਲ ਚੱਲ ਰਹੇ ਹੋ, ਸੌ ਬੰਦਾ ਨਹੀਂ ਜਾਣ ਦਿੱਤਾ। ਇਹਨਾਂ ਨੂੰ ਉੱਥੇ ਕਾਨਫਰੰਸਾਂ ਕਰਨ ਦੀ ਇਜਾਜ਼ਤ ਦਿੱਤੀ। ਹੁਣ ਦੱਸੋ ਸਹੀ ਕੌਣ ਆ ਤੇ ਗਲਤ ਕੌਣ ਆ ਜੀ? ਆਪ ਕਿਹੜਾ ਕੋਈ ਗਲਤ ਚੀਜ਼ ਮੰਗ ਰਹੇ ਆ ਵੀ ਇਹ ਹੋਰ ਕੁਝ ਮੰਗਦੇ ਸੀ, ਅਸੀਂ ਹੋਰ ਕੁਝ ਮੰਗਦੇ ਆ। ਮੰਗਾਂ ਤਾਂ ਉਹੀ ਨਾ।
ਮੰਗਾਂ ਮਨਾ ਕੇ ਲੈ ਕੇ ਆਵਾਂਗੇ, ਇਹਨਾਂ ਦੇ ਸਾਰੇ ਦੇ ਮੂੰਹ ਤੇ ਚਪੇੜ ਵੱਜੂ ਉੱਥੇ ਜਿਹੜੇ ਪਿੰਡਾਂ 'ਚ ਬੈਠੇ ਨੇ।
ਮੰਗਾਂ ਨੂੰ ਲਾਗੂ ਕਰਵਾਉਣ ਦੇ ਲਈ ਪੱਕੇ ਮੋਰਚੇ ਲਾਏ ਗਏ ਹਨ। ਉੱਥੇ ਹੀ ਅੱਜ ਕਿਸਾਨ ਆਗੂਆਂ ਵੱਲੋਂ ਪੰਜਾਬ ਬੰਦ ਦੇ ਸੱਦੇ ਤੇ ਅਸੀਂ ਅੱਜ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਸੰਗਤ ਕੈਂਚੀਆਂ ਤੇ ਰੁਕੇ ਹੋਏ ਹਾਂ, ਜਿੱਥੇ ਕਿ ਬੀਕੇਯੂ ਸਿੱਧੂਪੁਰ ਵੱਲੋਂ ਰੋਡ ਨੂੰ ਜਾਮ ਕੀਤਾ ਗਿਆ ਤੇ ਸਾਡੇ ਨਾਲ ਕਿਸਾਨ ਆਗੂ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਕਹਿਣਾ ਚਾਹੁੰਦੇ ਹਨ। ਹਾਂਜੀ ਬਾਈ ਜੀ, ਕੀ ਨਾਮ ਕੀ ਆਪਣਾ?
ਮੈਂ ਸਰਬਜੀਤ ਸਿੰਘ, ਬਠਿੰਡਾ ਡਿਪੂ। ਸਾਡੀ ਜਥੇਬੰਦੀ ਨੇ ਐਲਾਨ ਕੀਤਾ ਸੀ ਕਿ ਅਸੀਂ ਕਿਸਾਨੀ ਜੋ ਧਰਨਾ ਆਪਣਾ ਅੱਜ ਦੇ ਬੰਦ ਦਾ ਸਮਰਥਨ ਕਰਨਾ। ਸੋ ਅਸੀਂ Punbus P R T C contract worker union Punjab Bathinda ਵੱਲੋਂ ਇੱਥੇ ਸ਼ਮੂਲੀਅਤ ਕਰਨ ਲਈ ਆਏ ਹਾਂ, ਸੱਠ ਤੋਂ ਪੈਂਹਠ ਸਾਥੀ ਲੈ ਕੇ ਆਪਣੇ। ਸੋ ਜੋ ਸੈਂਟਰ ਸਰਕਾਰ ਦਾ ਸਾਡੇ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਆ, ਜੋ ਕਿਸਾਨਾਂ ਦੀਆਂ ਮੰਗੀਆਂ ਮੰਨੀਆਂ ਹੋਈਆਂ ਮੰਗਾਂ ਸੀ ਉਹਨਾਂ ਨੂੰ ਲਾਗੂ ਕਰਨ ਤੋਂ ਸਰਕਾਰ ਜੋ ਭੱਜ ਰਹੀ ਆ, ਜੋ ਸੈਂਟਰ ਸਰਕਾਰ ਦੀਆਂ ਮਾਰੂ ਨੀਤੀਆਂ ਪੰਜਾਬ ਦੇ ਪ੍ਰਤੀ, ਉਹਦੇ ਵਿਰੋਧ ਦੇ ਵਿੱਚ ਅੱਜ ਪੰਜਾਬ ਬੰਦ ਦਾ ਐਲਾਨ ਕੀਤਾ। ਜਗਜੀਤ ਸਿੰਘ ਡੱਲੇਵਾਲ ਜੀ ਮਗਰਲੇ ਪੈਂਤੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਆ। ਸੋ ਉਸੇ ਸਰਕਾਰ ਨੂੰ ਝੁਕਾਉਣ ਦੇ ਲਈ ਕਿ ਰਾਬਤੇ 'ਚ ਪਵੇ, ਗੱਲਬਾਤ ਕਰੇ, ਜੋ ਵਾਜਬ ਤੇ ਜਾਇਜ਼ ਮੰਗਾਂ ਨੇ ਉਹਨਾਂ ਦਾ ਹੱਲ ਕਰੇ।
ਬਾਈ ਜੀ, ਕੋਈ ਲੱਗ ਰਿਹਾ ਸਮਾਂ ਬਹੁਤ ਲੰਘ ਗਿਆ, ਪੈਂਤੀ ਦਿਨ ਦੇ ਕਰੀਬ ਹੋ ਗਿਆ ਡੱਲੇਵਾਲ ਸਾਹਿਬ ਨੂੰ ਭੁੱਖ ਹੜਤਾਲ ਤੇ ਬੈਠਣ ਨੂੰ, ਲੇਕਿਨ ਅੱਜ ਤੱਕ ਕੋਈ ਗੱਲਬਾਤ ਨਹੀਂ ਕੀਤੀ ਗਈ। ਇਸ ਤੋਂ ਬਾਅਦ ਕੋਈ ਗੱਲਬਾਤ ਕਰਨੀ ਸਰਕਾਰ, ਕੇਂਦਰ ਸਰਕਾਰ ਅੱਗੇ ਆਊਗੀ?
ਬਿਲਕੁਲ ਜੀ, ਹੁਣ ਉਹ ਕੇਂਦਰ ਸਰਕਾਰ ਦਾ ਆਪਣਾ ਫੈਸਲਾ, ਪਰ ਉਹ ਆਪਣੇ ਅੜੀਅਲ ਰਵੱਈਏ ਤੇ ਅੜਿਆ ਹੋਇਆ ਮੋਦੀ ਆ। ਬਾਕੀ ਕੋਈ ਚੱਕਰ ਨਹੀਂ, ਕੋਈ ਵੱਡੀ ਗੱਲ ਨਹੀਂ। ਜੋ ਪਹਿਲਾਂ ਕਿਸਾਨ ਸਾਲ-ਸਾਲ ਬੈਠ ਕੇ ਧਰਨਿਆਂ ਤੇ ਉੱਥੇ ਪਹਿਲਾਂ ਵੀ ਮਨਵਾ ਕੇ ਆਏ ਸੀਗੇ, ਨੀਵੀਂ ਪਵਾਈ ਸੀ ਸੈਂਟਰ ਦੀ, ਤਾਂ ਹੁਣ ਫਿਰ ਪਵਾਵਾਂਗੇ ਦੁਬਾਰੇ।
ਕਿਸਾਨ ਹੋਰ ਵੀ ਮੌਜੂਦ ਹਨ। ਬਾਈ ਜੀ, ਕੀ ਨਾਮ ਕੀ ਆਪਣਾ?
ਇਕਬਾਲ ਸਿੰਘ ਜੀ, ਭਾਰਤੀ ਕਿਸਾਨ ਸਿੱਧੂਪੁਰ
ਇਕਬਾਲ ਸਿੰਘ ਜੀ, ਅੱਜ ਤੁਸੀਂ ਬਠਿੰਡਾ ਡੱਬਵਾਲੀ ਰੋਡ ਜਾਮ ਕੀਤੀ ਹੋਈ ਆ, ਕੀ ਕਹਿਣਾ ਚਾਹੋਗੇ?
ਜੀ।
ਇਹ ਸਾਰਿਆਂ ਨੂੰ ਪਤਾ ਹੀ ਹੈ ਜੀ, ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਪੈਂਤੀ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਨੇ। ਸਰਕਾਰ ਨੂੰ ਸਾਡਾ ਮੈਸੇਜ ਹੈ ਕਿ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ, ਪੰਜਾਬ ਸਰਕਾਰ ਨੂੰ ਵੀ, ਸੈਂਟਰ ਸਰਕਾਰ ਨੂੰ ਵੀ। ਉਹਨਾਂ ਦੀ ਭੁੱਖ ਹੜਤਾਲ ਫੇਰ ਹੀ ਖਤਮ ਹੋ ਸਕਦੀ ਹੈ ਜੇ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਉਹ ਮੰਨਿਆ ਜਾਣ। ਜਿੰਨਾ ਚਿਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਲਾਗੂ ਨਹੀਂ ਕਰਦੀ, ਓਨਾ ਚਿਰ ਉਹ ਵੀ ਭੁੱਖ ਹੜਤਾਲ ਤੇ ਨੇ ਤੇ ਸੜਕਾਂ ਤੇ ਸੰਘਰਸ਼ ਵੀ ਇਸ ਤਰ੍ਹਾਂ ਹੀ ਹੁੰਦਾ ਰਹੂਗਾ ਜੀ।
ਸਮਾਂ ਬਹੁਤ ਹੋ ਗਿਆ ਜੀ, ਪੈਂਤੀ ਦਿਨ ਦੇ ਕਰੀਬ ਹੋ ਗਏ, ਲੇਕਿਨ ਕੇਂਦਰ ਸਰਕਾਰ ਵੱਲੋਂ ਕੋਈ ਮੈਸੇਜ ਭੇਜਿਆ ਗਿਆ ਗੱਲਬਾਤ ਲਈ?
ਕੋਈ ਗੱਲ ਨਹੀਂ ਜੀ, ਜੇ ਨਾ ਭੇਜੂ ਸੈਂਟਰ ਸਰਕਾਰ, ਭੇਜਣੇ ਪੈਣਗੇ। ਪਹਿਲਾਂ ਤੇਰਾਂ ਮਹੀਨੇ ਬੈਠੇ ਰਹੇ ਆ, ਹੁਣ ਬੈਠਣਗੇ। ਸਾਡਾ ਤਾਂ ਕੰਮ ਹੀ ਹੈ ਸੜਕਾਂ ਤੇ ਬੈਠਣਾ ਜੀ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਅਸੀਂ ਸਰਕਾਰਾਂ ਦੇ ਖਿਲਾਫ ਇਸੇ ਤਰ੍ਹਾਂ ਹੀ ਲੜਦੇ ਰਵਾਂਗੇ ਜੀ। ਸਾਡੇ ਬੱਚਿਆਂ ਦਾ ਭਵਿੱਖ ਹੈ, ਅਸੀਂ ਆਪਦੇ ਬੱਚਿਆਂ ਦੇ ਭਵਿੱਖ ਵਾਸਤੇ ਲੜ ਰਹੇ ਹਾਂ ਜੀ। ਸਾਡੀ ਸਾਡੀਆਂ ਜ਼ਮੀਨਾਂ ਖੋਹਣਾ ਚਾਹੁੰਦੇ ਆ, ਸਾਡੀਆਂ ਜਵਾਨੀਆਂ ਖੋਹਣੀਆਂ ਚਾਹੁੰਦੀਆਂ ਸਰਕਾਰਾਂ, ਇਹ ਅਸੀਂ ਹੋਣ ਨਹੀਂ ਦਿੰਦੇ, ਸਾਥੋਂ ਇਹ ਬਰਦਾਸ਼ਤ ਨਹੀਂ ਹੋਣਾ ਜੀ।
ਹੋ ਸਕਦਾ ਸੀ ਜੇਕਰ ਅੱਜ ਸਾਰੀਆਂ ਕਿਸਾਨ ਜਥੇਬੰਦੀਆਂ ਇੱਕ ਬੈਨਰ ਦੇ ਹੇਠ ਬੈਠ ਕੇ ਇੱਕ ਜਗ੍ਹਾ ਤੇ ਪ੍ਰੋਟੈਸਟ ਕਰਦੀਆਂ ਤਾਂ ਕੁਛ ਨਾ ਕੁਛ ਜ਼ਿਆਦਾ ਪ੍ਰਭਾਵ ਪੈ ਸਕਦਾ ਹੈ।
ਪੈਣਾ ਸੀ ਜੀ, ਉਹਨਾਂ ਜਥੇਬੰਦੀਆਂ ਨੂੰ ਸੋਚਣਾ ਚਾਹੀਦਾ। ਲੋਕ ਕਹਿ ਰਹੇ ਨੇ ਆਗੂ ਨਹੀਂ ਮੰਨ ਰਹੇ, ਆਗੂਆਂ ਨੂੰ ਮੰਨਣਾ ਚਾਹੀਦਾ ਜੀ। ਜੇ ਸਾਰੀਆਂ ਜਥੇਬੰਦੀਆਂ ਪਹਿਲਾਂ ਗਈਆਂ ਇਕੱਠੀਆਂ ਹੋ ਕੇ, ਇਸ ਤਰ੍ਹਾਂ ਹੁਣ ਵੀ ਜਾਣ, ਉਹ ਤਾਂ ਸਕਮਾ ਠੀਕਰਾ ਡੱਲੇਵਾਲ ਸਰ ਭੰਨ ਰਹੇ ਨੇ ਵੀ ਤੁਸੀਂ ਕਿਉਂ ਬੈਠੇ ਹੋ? ਜਿਹੜਾ ਬੰਦਾ ਆਪਣੇ ਆਪ ਨੂੰ ਸ਼ਹੀਦ ਕਰ ਰਿਹਾ ਲੋਕਾਂ ਵਾਸਤੇ, ਉਹਨੂੰ ਹੀ ਮਾੜਾ ਦੱਸੀ ਬੈਠੇ ਆ ਜੀ। ਇੱਥੇ ਬੈਠ ਬੈਠ ਕੇ ਗੱਲਾਂ ਕਰੀ ਜਾਂਦੇ ਆ, ਉੱਥੇ ਜਾਣ, ਜਾ ਕੇ ਲੜਾਈਆਂ ਕਰਨ ਜੀ ਸਰਕਾਰਾਂ ਨਾਲ। ਉਹ ਤਾਂ ਇੱਥੇ ਗਲਤ ਉਲਟਾ ਸਗੋਂ ਸਰਕਾਰਾਂ ਦੇ ਪੱਖ 'ਚ ਪ੍ਰਚਾਰ ਕਰ ਰਹੀਆਂ ਦੂਜਿਆਂ ਦਾ। ਹੱਕ ਬਣਦਾ ਸੀ ਉੱਥੇ ਜਾਣ ਦਾ, ਉਹ ਸਮਰਥਨ ਕਰਨ ਦਾ ਜਥੇਬੰਦੀਆਂ ਦਾ। ਆਖਰ ਤਾਂ ਇਹ ਵੀ ਕਿਸਾਨ ਹੀ ਨੇ ਨਾ, ਉਹੀ ਮੰਗਾਂ ਵਾਸਤੇ ਲੜ ਰਹੇ ਆ ਜਿਹੜੀਆਂ ਮੰਗਾਂ ਪਹਿਲਾਂ ਲਾਗੂ ਕੀਤੀਆਂ ਸੀ। ਅਸੀਂ ਤਾਂ ਉਹੀ ਕਹਿੰਦੇ ਨੇ ਵੀ ਉਹਨਾਂ ਨੂੰ ਲਾਗੂ ਕਰੋ। ਐਮ ਐਸ ਪੀ ਦਾ ਕਾਨੂੰਨ ਆ ਜਿਹੜਾ ਪਹਿਲਾਂ ਵੀ ਅਸੀਂ ਮੰਗਦੇ ਸੀ, ਹੁਣ ਵੀ ਮੰਗਦੇ ਆ ਵੀ ਗਰੰਟੀ ਕਾਨੂੰਨ ਦਿਓ ਜੀ। ਇਹਦੇ ਵਿੱਚ ਕੋਈ ਗਲਤ, ਡੱਲੇਵਾਲ ਸਾਹਿਬ ਕਿਹੜਾ ਕੋਈ ਗਲਤ ਚੀਜ਼ ਮੰਗ ਰਹੇ ਆ ਵੀ ਇਹ ਹੋਰ ਕੁਝ ਮੰਗਦੇ ਸੀ, ਅਸੀਂ ਹੋਰ ਕੁਝ ਮੰਗਦੇ ਆ? ਮੰਗਾਂ ਤਾਂ ਉਹੀ ਨਾ, ਤੇ ਫਿਰ ਅੱਜ ਕਿਉਂ ਨਹੀਂ ਸਾਥ ਦੇ ਰਹੇ? ਦਿੱਲੀ ਵਿੱਚ ਸਾਡਾ ਤਾਂ ਸੌ ਬੰਦਾ ਨਹੀਂ ਜਾਣ ਦਿੱਤਾ ਜੀ। ਸੌ ਸੌ ਦਾ ਕਾਫਲਾ, ਪਹਿਲਾਂ ਕਹਿੰਦੇ ਵੀ ਟਰੈਕਟਰ ਟਰਾਲੀਆਂ ਨਹੀਂ ਲੈ ਕੇ ਜਾਣੀਆਂ, ਫਿਰ ਕਹਿੰਦੇ ਪੈਦਲ ਚੱਲ ਰਹੇ ਹੋ, ਸੌ ਬੰਦਾ ਨਹੀਂ ਜਾਣ ਦਿੱਤਾ। ਇਹਨਾਂ ਨੂੰ ਉੱਥੇ ਕਾਨਫਰੰਸਾਂ ਕਰਨ ਦੀ ਇਜਾਜ਼ਤ ਦਿੱਤੀ। ਹੁਣ ਦੱਸੋ ਸਹੀ ਕੌਣ ਆ ਤੇ ਗਲਤ ਕੌਣ ਆ ਜੀ? ਇਹ ਤਾਂ ਪੱਖਪਾਤ ਸਾਡੇ ਜਥੇਬੰਦੀਆਂ ਵਾਲੇ ਆਪ ਹੀ ਕਰੀ ਜਾ ਰਹੇ ਨੇ, ਸਾਡੇ 'ਚ ਭਰਮ ਪਾਈ ਜਾ ਰਹੇ ਨੇ। ਹੱਕ ਬਣਦਾ ਸੀ ਇੱਕ ਇਕੱਠੇ ਹੋ ਕੇ ਇਕੱਠੇ ਹੋ ਕੇ ਲੜਾਈ ਲੜਨ ਦਾ ਹੱਕ ਸੀਗਾ ਜੀ। ਜੇ ਸਾਡੀ ਕਿਸਾਨੀ ਬਚਾਉਣੀ ਹੈ, ਜਵਾਨੀ ਬਚਾਉਣੀ ਹੈ ਨਾ ਜੀ, ਇਕੱਠੇ ਹੋ ਕੇ ਲੜਨਾ ਪਊਗਾ ਸਾਰਿਆਂ ਨੂੰ, ਬਿਲਕੁਲ ਲੜਨਾ ਪਊ ਜੀ।
ਇਕੱਠੇ ਹੋ ਕੇ ਲੜਨਾ ਪਊ ਸਾਰਿਆਂ ਨੂੰ ਜੇਕਰ। ਹੋਰ ਵੀ ਕਿਸਾਨ ਆਗੂ ਮੌਜੂਦ ਹਨ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ?
ਗੁਰਜੰਟ ਸਿੰਘ ਜੀ।
ਗੁਰਜੰਟ ਸਿੰਘ ਜੀ, ਅੱਜ ਤੁਸੀਂ ਇੱਥੇ ਧਰਨੇ ਦੇ ਵਿੱਚ ਰੋਡ ਜਾਮ ਕੀਤਾ ਹੋਇਆ, ਆਏ ਹੋ, ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੋਗੇ?
ਅਸੀਂ ਜੀ ਬਠਿੰਡਾ ਡਿਪੂ ਤੋਂ P R T C Punbus contract worker union Punjab Bathinda ਤੋਂ ਆਏ ਹਾਂ। ਜੋ ਕਿਸਾਨਾਂ ਨੇ ਬੰਦ ਦਾ ਐਲਾਨ ਕੀਤਾ ਸੀ, ਅਸੀਂ ਉਹਦੇ ਸਮਰਥਨ ਤੇ ਆਏ ਹਾਂ, ਪੂਰਨ ਤੌਰ ਤੇ ਸਮਰਥਨ ਦੇਵਾਂਗੇ, ਅੱਗੇ ਤੋਂ ਵੀ ਆਉਂਦੇ ਰਹਾਂਗੇ। ਜਿੰਨਾ ਚਿਰ ਸੈਂਟਰ ਦਾ ਅੜੀ ਵਾਲਾ ਰਵੱਈਆ ਉਹ ਖਤਮ ਨਹੀਂ ਹੁੰਦਾ, ਓਨਾ ਚਿਰ ਸਾਡਾ ਵੀ ਜਦੋਂ ਇਹ ਬੰਦ ਦੀ ਕਾਲ ਦੇਣਗੇ ਤਾਂ ਅਸੀਂ ਵੀ ਨਾਲ ਨਾਲ ਸਮਰਥਨ ਦੇਵਾਂਗੇ। ਇਸ ਕੋਈ ਦਿੱਕਤ ਨਹੀਂ। ਜੇ ਨਹੀਂ ਕੋਈ ਹੱਲ ਇਹਦਾ ਨਿਕਲਿਆ ਤਾਂ ਇੱਕ ਦਿਨ ਤਾਂ ਹੱਲ ਇਹਦਾ ਨਿਕਲਣਾ ਹੀ ਪਊਗਾ। ਗੌਰਮੈਂਟ ਆਪੇ ਹੀ ਕੱਢੇਗੀ, ਕਿਉਂ ਇਹ ਇੱਕ ਗਲੇ ਦੀ ਹੱਡੀ ਬਣਿਆ ਪਿਆ ਗੌਰਮੈਂਟ ਦੇ, ਠੀਕ ਹੈ। ਅੱਜ ਨਹੀਂ ਕੱਲ੍ਹ, ਇਹ ਜਿੰਨਾ ਚਿਰ ਲੰਮਾ ਚੱਲੂ ਕੋਈ ਚੱਕਰ ਨਹੀਂ। ਕਿਸਾਨ ਜਥੇਬੰਦੀਆਂ ਬੈਠੀਆਂ ਨਾਲ ਸਾਡਾ ਵੀ ਸਮਰਥਨ ਰਹੂ, ਜਦੋਂ ਇਹ ਬੰਦ ਦਾ ਐਲਾਨ ਕਰਨਗੇ ਤਾਂ ਸਾਡਾ ਵੀ ਨਾਲ ਐਲਾਨ ਹੈਗਾ ਹੀ ਆ।
ਕਿਸਾਨ ਆਗੂ ਹੋਰ ਵੀ। ਹਾਂਜੀ ਬਾਈ ਜੀ, ਅੱਜ ਸਮਰਥਨ ਆ ਬੰਦ ਦਾ, ਪੂਰਾ ਪੰਜਾਬ ਬੰਦ ਆ, ਕਿਤੇ ਨਾ ਕਿਤੇ ਆਵਾਜਾਈ ਚੱਲ ਰਹੀ ਹੈ, ਦੁਕਾਨਾਂ ਵੀ ਖੁੱਲੀਆਂ, ਕੀ ਕਹਿਣਾ ਚਾਹੋਗੇ?
ਦੁਕਾਨਦਾਰਾਂ ਨੂੰ ਸਾਰਿਆਂ ਨੂੰ ਅਪੀਲ ਕਰੀ ਸੀਗੀ ਵੀ ਸਾਰੇ ਆਪਾਂ ਜੇ ਇਕੱਠੇ ਸ- ਹੋ ਕੇ ਲੜਾਂਗੇ ਤਾਂ ਫੇਰ ਹੀ ਆਪਾਂ ਬਚਾਂਗੇ, ਨਹੀਂ ਤੁਹਾਡੇ ਛੋਟੀਆਂ ਜਿਹੜੀਆਂ ਦੁਕਾਨਾਦਾਰਾਂ ਜਾਂ ਆੜ੍ਹਤ ਹੈਗੀਆਂ, ਇਹ ਸਾਰਿਆਂ ਨੂੰ ਮਾਲ ਬਣਾ ਕੇ ਇਹ ਸਾਰਿਆਂ ਦਾ ਸਿਸਟਮ ਬੰਦ ਕਰ ਰਹੇ ਹੈਗੇ। ਇਹ ਹ- ਸਾਰਿਆਂ ਦਾ ਆਪਦੇ ਆਪ ਹੱਕ ਬਣਦਾ ਸੀਗਾ ਵੀ ਅਸੀਂ ਬੰਦ ਕਰੀਏ।
ਸਮਾਂ ਬਹੁਤ ਹੋ ਗਿਆ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠੇ ਨੂੰ, ਤਕਰੀਬਨ ਪੈਂਤੀ ਦਿਨ ਦੇ ਕਰੀਬ ਹੋ ਗਏ ਆ, ਲੇਕਿਨ ਅੱਜ ਤੱਕ ਕੇਂਦਰ ਸਰਕਾਰ ਨੇ ਕੋਈ ਵੀ ਰਾਬਤਾ ਨਹੀਂ ਕਾਇਮ ਕੀਤਾ। ਕੀ ਲੱਗ ਰਿਹਾ ਅਗਲੇ ਦਿਨਾਂ ਦੇ ਵਿੱਚ ਕੇਂਦਰ ਸਰਕਾਰ ਰਾਬਤਾ ਕਾਇਮ ਕਰੂਗੀ?
ਕੇਂਦਰ ਸਰਕਾਰ ਨੂੰ ਰਸਤਾ ਕਾਇਮ ਕਰਨਾ ਹੀ ਪਊਗਾ ਬਾਈ ਜੀ। ਕਿ ਸ- ਰਸਤਾ ਕਾਇਮ ਕਰੇ ਬਿਨਾਂ ਉੱਥੋਂ ਜਥੇਬੰਦੀਆਂ ਵਾਪਸ ਤਾਂ ਨਹੀਂ ਆਉਂਦੀਆਂ ਹੈਗੀਆਂ। ਸੰਘਰਸ਼ ਤਾਂ ਉਹਨਾਂ ਨੂੰ ਅ, ਸੰਘਰਸ਼ ਨਾਲ ਗੱਲ ਕਰਨੀ ਪਊਗੀ, ਜਥੇਬੰਦੀਆਂ ਨਾਲ ਗੱਲ ਕਰਨੀ ਪਊਗੀ ਸਰਕਾਰ ਨੂੰ। ਗੱਲਬਾਤ ਨਾਲ ਹੀ ਹੱਲ ਹੋਊਗਾ, ਗੱਲ ਰਾਹੀ ਰਾਤ ਗੱਲ ਤੋਂ ਬਿਨਾਂ ਤਾਂ ਕੋਈ ਹੱਲ ਨਹੀਂ ਹੁੰਦਾ ਗਾ।
ਜੇਕਰ ਸਾਰੀਆਂ ਕਿਸਾਨ ਜਥੇਬੰਦੀਆਂ ਇੱਕ ਬੈਨਰ ਦੇ ਹੇਠਾਂ ਆ ਕੇ ਇੱਕ ਜਗ੍ਹਾ ਤੇ ਪ੍ਰੋਟੈਸਟ ਕਰਨ ਤਾਂ ਕੁਛ ਨਾ ਕੁਛ ਲੱਗ ਰਿਹਾ ਵੀ ਕੇਂਦਰ ਸਰਕਾਰ ਤੇ ਦਬਾਅ ਪਾ ਸਕਦਾ।
ਜਥੇਬੰਦੀਆਂ ਨੂੰ ਸਾਰੀਆਂ ਨੂੰ ਅਪੀਲ ਵੀ ਕਰੀ ਹੈ, ਰੋਜ਼ ਉੱਥੋਂ ਸਟੇਜ ਤੋਂ ਅਪੀਲ ਵੀ ਕਰਦੇ ਵੀ ਸਾਰੇ ਜਥੇਬੰਦੀਆਂ ਜਿੰਨੀਆਂ ਹੈਗੀਆਂ ਸਾਰੀਆਂ ਇੱਥੇ ਆ ਕੇ ਆਪਾਂ ਸੰਘਰਸ਼ 'ਚ ਨਿੱਤਰ ਗਏ ਤੇ ਆਹ ਜਿਹੜੀਆਂ ਆਪਾਂ ਬਿਆਨਬਾਜ਼ੀਆਂ ਕਰਦੇ ਆ ਇਹ ਨਾ ਕਰਗੇ, ਆਪਣਾ ਸਰਕਾਰ ਨੂੰ ਮੈਸੇਜ ਦੇ ਵੀ ਅਸੀਂ ਇਕੱਠੇ ਆ, ਇਕੱਠੇ ਹੋ ਕੇ ਅਸੀਂ ਆਪਦੀਆਂ ਮੰਗਾਂ ਲਾਗੂ ਕਰਾ ਸਕੀਏ।
ਕੀ ਕਹਿਣਾ ਚਾਹੁੰਦੇ ਬਾਈ ਜੀ ਅੱਜ?
ਰਾਜਵਿੰਦਰ ਸਿੰਘ ਮੇਰਾ ਨਾਂ ਜੀ, ਦੁੰਨੇਵਾਲ ਪਿੰਡ ਆ। ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਜਿਹੜੇ ਲੋਕ ਕਹਿੰਦੇ ਨਾ ਡੱਲੇਵਾਲ ਸਾਹਿਬ ਡਰਾਮੇ ਕਰਦਾ ਵੀ ਡਰਾਮੇ ਖੇਡਦਾ ਇਹ, ਉਹਨਾਂ ਨੂੰ ਅਸੀਂ ਇਹ ਗੱਲ ਕਹਿੰਦੇ ਆ ਵੀ ਤੁਸੀਂ ਇੱਕ ਦਿਨ ਰੋਟੀ ਛੱਡ ਕੇ ਦੇਖੋ। ਉਹਨਾਂ ਨੂੰ ਅੱਜ ਪੈਂਤੀ ਦਿਨ ਹੋ ਗਏ, ਠੀਕ ਹੈ ਜੀ, ਉਹ ਮਰਨ ਵਰਤ ਤੇ ਬੈਠੇ। ਕਿਹਦੇ ਵਾਸਤੇ ਬੈਠੇ ਉਹ? ਆਪਣੀਆਂ ਮੰਗਾਂ ਵਾਸਤੇ, ਜਿਹੜਾ ਮੰਗਾਂ ਮੰਨੀਆਂ ਵੀ ਸਾਡੀਆਂ। ਤੇ ਸਾਰੇ ਇੱਥੇ ਜਿਹੜੇ ਰੁਲਦੂ ਮਾਨਸਾ ਵਰਗੇ ਆ ਜਾਂ ਉਗਰਾਹਾਂ ਵਰਗੇ ਆ, ਇਹ ਕਰਦੇ ਫਿਰਦੇ ਆ ਵੀ ਸਾਨੂੰ ਪੁੱਛਿਆ ਨਹੀਂ। ਪੁੱਛਣ ਨੂੰ ਉਹਦੇ ਮੁੰਡੇ ਦਾ ਵਿਆਹ ਸੀਗਾ ਵੀ ਜਾਂ ਮੁੰਡੇ ਦਾ, ਮੈਂ ਸਾਨੂੰ ਸੱਦਾ ਦੇਣਾ ਸੀਗਾ, ਆਓ ਤੁਸੀਂ ਬਾਰਡਰ ਤੇ ਸਾਰੇ ਆਓ, ਉਹਨਾਂ ਸਾਥ ਦਿਓ। ਇਹੀ ਅਪੀਲ ਆ ਸਾਡੀ ਸਾਰੇ ਭਰਾਵਾਂ ਨੂੰ ਵੀ ਕੋਈ ਉਹਦੇ ਮੁੰਡੇ ਦਾ ਵਿਆਹ ਨਹੀਂ ਉੱਥੇ, ਉਹ ਕਿਸਾਨੀ ਮੰਗਾਂ ਵਾਸਤੇ ਮਰਨ ਵਰਤ ਤੇ ਬੈਠੇ ਨੇ।
ਕਿਉਂਕਿ ਕਿਸਾਨੀ ਮੰਗਾਂ ਸਾਰੇ ਕਿਸਾਨਾਂ ਵਾਸਤੇ ਇਹਨੂੰ ਲਾਭ ਹੋਊਗਾ ਜੇਕਰ ਕੇਂਦਰ ਸਰਕਾਰ ਕਿਸਾਨੀ ਮੰਗਾਂ ਮੰਨਦੀ ਹੈ, ਤਾਂ ਫਿਰ ਵੀ ਇਕੱਠੇ ਨਹੀਂ ਹੋ ਰਿਹਾ ਕਿ
ਇਹੀ ਤਾਂ ਹੋਇਆ, ਇਹਨਾਂ ਨੂੰ ਇਹ ਦੁੱਖ ਲੱਗਦਾ ਹੋਣਾ ਵੀ ਇੱਥੇ ਆ ਕੇ ਡੱਲੇਵਾਲ ਸਾਹਿਬ ਹੀਰੋ ਬਣ ਰਹੇ ਨੇ, ਵੀ ਕਿਉਂਕਿ ਵੀ ਇਹ ਤਾਂ ਮੰਗਾਂ 'ਚ ਮਨਾ ਕੇ ਉੱਠਾਂਗੇ। ਉਹਨਾਂ ਨੇ ਇਹ ਗੱਲ ਆਖ ਵੀ ਦਿੱਤੀ, ਮੇਰੀ ਮੌਤ ਹੋਊਗੀ ਤਾਂ ਇੱਥੇ ਹੀ ਹੋਊ ਬਾਰਡਰ ਤੇ, ਨਾ ਮੈਂ ਕਿਤੇ ਪ੍ਰਸ਼ਾਸਨ ਨੂੰ ਚੱਕਣ ਦਿਓ। ਸਾਨੂੰ ਸਾਰਿਆਂ ਨੂੰ ਅਪੀਲ ਕੀਤੀ ਆ, ਸਾਰੇ ਰਾਤ ਉੱਥੇ ਪਹਿਰਾ ਹੁੰਦਾ ਖਨੌਰੀ ਬਾਰਡਰ ਤੇ ਸਾਡਾ, ਤੇ ਮੰਗਾਂ ਮਨਾ ਕੇ ਲੈ ਕੇ ਆਵਾਂਗੇ। ਇਹਨਾਂ ਦੇ ਸਾਰੇ ਦੇ ਮੂੰਹ ਤੇ ਚਪੇੜ ਵੱਜੂ ਉੱਥੇ ਜਿਹੜੇ ਪਿੰਡਾਂ 'ਚ ਬੈਠੇ ਨੇ।
ਅਖੀਰ ਤੇ ਕੀ ਕਿਸਾਨਾਂ ਨੂੰ, ਸਾਰੇ ਕਿਸਾਨਾਂ ਕਿਸਾਨ ਯੂਨੀਅਨ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਇਹੀ ਆ ਹੁਣ ਵੀ ਤੁਹਾਨੂੰ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ ਜੇ ਤੁਸੀਂ ਇਹ ਹੁਣ ਆਡੋ ਫੱਟੀ ਭੱਜੇ ਫਿਰਦੇ ਹੋ। ਇਹਨਾਂ ਦੇ ਵਰਕਰ ਬਹੁਤ ਹੁਣ ਆ ਕੇ ਸਾਡੇ ਟੁੱਟ ਟੁੱਟ ਕੇ ਸਾਡੇ ਨਾਲ ਆ ਰਹੇ ਆ, ਇਕੱਲੇ ਲੀਡਰ ਰਹਿਣਗੇ। ਇਹ ਸ਼ਰਮ ਦੇ ਮਾਰੇ ਹੁਣ ਬਸ ਉਹਨਾਂ ਨੂੰ ਆਇਆ ਵੀ ਅਸੀਂ ਕਿਹੜੇ ਮੂੰਹ ਜਾਈਏ ਉੱਥੇ, ਇਹੀ ਚੁੱਭਦਾ ਉਹਨਾਂ ਨੂੰ, ਹੋਰ ਕੋਈ ਇਹਨਾਂ ਦੇ ਉਹ ਨਹੀਂ ਗਾ ਜੀ।
ਸੋ ਇਹਨਾਂ ਕਿਸਾਨ ਯੂਨੀਅਨ ਦੇ ਆਗੂਆਂ ਦਾ ਇਹੀ ਕਹਿਣਾ ਸੀ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹ ਜੋ ਕੇਂਦਰ ਸਰਕਾਰ ਖਿਲਾਫ ਲੜਾਈ ਲੜੀ ਜਾ ਰਹੀ ਹੈ, ਇਸ ਵਿੱਚ ਇਕੱਠੇ ਹੋ ਕੇ ਲੜਾਈ ਲੜਨੀ ਪ- ਚਾਹੀਦੀ ਹੈ, ਤਾਂ ਜੋ ਕਿ ਅਸੀਂ ਕੇਂਦਰ ਸਰਕਾਰ ਤੋਂ ਆਪਣੀਆਂ ਮੰਗਾਂ ਨੂੰ ਮਨਵਾ ਸਕੀਏ। Punjabi Khabra ਟੀਵੀ ਚੈਨਲ ਲਈ ਸੰਗਤ ਮੰਡੀ ਤੋਂ ਮਲਕੀਤ ਸਿੰਘ ਦੇ ਨਾਲ ਦੀਪਕ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।